ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਕੁਟੀ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈ ਜਾਂਦਾ ਜੀ। ਇੱਥੇ ਬਾਈ ਕਾਲੀ ਦਾ ਫਾਰਮ ਹੈ ਜੀ। ਕੁਟੀ ਤੋਂ ਜੱਸੀ ਬਾਗ ਵਾਲੀ ਜਿਹੜੀ ਸੜਕ ਜਾਂਦੀ ਹੈ, ਇਹ ਸੜਕ ਤੇ ਬਾਈ ਦਾ ਫਾਰਮ ਹੈ ਜੀ। ਬਾਈ ਬਹੁਤ ਸੋਹਣੇ ਚਾਰ ਨਗੀਨੇ ਕੱਟੀਆਂ ਜੀ, ਮੁਰ੍ਹਾ ਨਸਲ ਦੀਆਂ ਵਿਕਰੀ ਵਾਸਤੇ ਲੈ ਕੇ ਆਇਆ ਜੀ। ਦੋ ਅਸਰ ਵੱਛੀਆਂ ਗੱਭਣਾਂ ਹੈ ਜੀ, ਛੇ ਨਗ ਟੋਟਲ ਵਿਕਰੀ ਵਾਸਤੇ ਤਿਆਰ ਹੈ ਜੀ। ਤੁਹਾਨੂੰ ਦਵਾਉਣੇ ਆ ਡਿਟੇਲ ਚ ਬਾਈ ਤੋਂ ਜਾਣਕਾਰੀ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦਿਓ ਜਾਣਕਾਰੀ ਕੱਟੀਆਂ ਬਾਰੇ ਜੀ। ਬਹੁਤ ਸੋਹਣੇ ਸਿੰਗ ਆ ਕੱਟੀ ਦੇ ਜੀ, ਮੁਰ੍ਹਾ ਨਸਲ ਦੀ ਚੰਗੀ ਕੱਟੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਕੀ ਮੁੱਲ ਕਰਦੇ ਹੋ ਬਾਈ ਜੀ ਇਸ ਦਾ ਜੀ?
ਅੜਤਾਲੀ ਹਜ਼ਾਰ ਜੀ।
ਅੜਤਾਲੀ ਹਜ਼ਾਰ ਰੁਪਇਆ ਮੁੱਲ ਹੈ ਜੀ ਇਸ ਕੱਟੀ ਦਾ। ਬਹੁਤ ਚੰਗੀ ਮੁਰ੍ਹਾ ਨਸਲ ਦੀ ਕੱਟੀ ਹੈ ਜੀ। ਆ ਸਿੰਗ ਦੇਖੋ ਜੀ, ਬਹੁਤ ਸੋਹਣੇ ਸਿੰਗ ਦੀ ਕੱਟੀ ਹੈ। ਹਾਂਜੀ, ਦੋ ਨੰਬਰ ਤੇ ਬਾਈ ਜੀ।
ਇਹਦਾ ਮੁੱਲ ਬਿਆਲੀ ਹਜ਼ਾਰ ਹੈ ਜੀ।
ਮੁੱਲ ਬਿਆਲੀ ਹਜ਼ਾਰ ਹੈ ਜੀ। ਥਣਾਂ ਤੇ ਮਾਰ ਲਓ ਨਿਗਾਹ ਜੀ। ਮੋੜ ਲਓ ਜੀ। ਬਿਆਲੀ ਹਜ਼ਾਰ ਰੁਪਇਆ ਮੁੱਲ ਹੈ ਜੀ ਇਸ ਕੱਟੀ ਦਾ। ਇਹ ਵੀ ਬਹੁਤ ਚੰਗੀ ਕੱਟੀ ਹੈ ਜੀ। ਮੰਨ ਲਓ ਜੀ, ਥਣ ਕਰਾ ਦਿੰਦੇ ਚੈੱਕ ਜੀ ਕੱਟੀ ਦੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਤਿੰਨ ਨੰਬਰ ਤੇ।
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਹੈ ਜੀ। ਬਾਈ ਕਹਿੰਦੇ ਲੈਣ ਦੇਣ ਵਾਲੇ ਮੁੱਲ ਹੀ ਕਰਦੇ ਆ ਜੀ, ਜ਼ਿਆਦਾ ਮੁੱਲ ਨਹੀਂ ਕੀਤਾ।
ਦੇਣ ਲੈਣ ਵਾਲੀ ਹੈ ਜੀ।
ਥਣ ਦੇਖੋ ਦੋਸਤੋ ਤੁਸੀਂ, ਬਹੁਤ ਚੰਗੇ ਥਣ ਲੱਗਿਆ ਕੱਟੀ ਦੇ ਜੀ। ਮੋੜ ਲਓ ਜੀ। ਸਿੰਗ ਦੇਖੋ, ਬਹੁਤ ਸੋਹਣੇ ਸਿੰਗ ਦੀ ਕੱਟੀ ਹੈ ਜੀ। ਮੁਰ੍ਹਾ ਨਸਲ ਦੀ ਬਹੁਤ ਚੰਗੀ ਕੱਟੀ ਹੈ ਇਹ ਵੀ। ਦੇਖੋ ਥਣ ਦੇਖੋ ਦੋਸਤੋ। ਹਾਂਜੀ, ਚਾਰ ਨੰਬਰ ਤੇ।
ਇਹਦਾ ਮੁੱਲ ਅੜਤਾਲੀ ਹਜ਼ਾਰ ਹੈ ਜੀ।
ਇਹਦਾ ਮੁੱਲ ਵੀ ਅੜਤਾਲੀ ਹਜ਼ਾਰ ਰੁਪਈਆ ਹੈ ਜੀ। ਚਾਰ ਨੰਬਰ ਤੇ ਬਹੁਤ ਸੋਹਣੇ ਸਿੰਗ ਦੀ ਸ਼ੌਕੀਨ ਕੱਟੀ ਹੈ ਜੀ। ਮਾਰੋ ਨਿਗਾਹ।
ਮੋੜ ਲਓ ਜੀ। ਆਹ ਦੇਖੋ ਦੋਸਤੋ, ਥਣ ਚੈੱਕ ਕਰੋ ਕੱਟੀ ਦੇ ਤੁਸੀਂ। ਚਲੋ ਜੀ, ਮੰਨ ਲਓ। ਬਹੁਤ ਚੰਗੇ ਥਣ ਤੇ ਸਿੰਗ ਦੀਆਂ ਕੱਟੀਆਂ ਜੀ। ਹਾਂਜੀ।
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਵੱਛੀ ਹੈ ਜੀ ਇਹ।
ਮੁੱਲ ਇਹਦਾ ਅਠੱਤੀ ਹਜ਼ਾਰ ਆ ਜੀ।
ਅਠੱਤੀ ਹਜ਼ਾਰ ਰੁਪਏ ਮੁੱਲ ਹੈ ਜੀ। ਥਣ ਦੇਖ ਸਕਦੇ ਹੋ ਤੁਸੀਂ ਇਸ ਦੇ। ਇਹ ਵੀ ਚੰਗੇ ਕੱਦ ਕਾਠ ਦੀ ਵੱਛੀ ਹੈ ਜੀ। ਮੋੜ ਲਓ ਬਾਈ ਜੀ। ਐਚ ਐਫ ਦੀ ਬਹੁਤ ਚੰਗੀ ਵੱਛੀ ਹੈ ਜੀ ਇਹ। ਮੁੱਲ ਬਾਈ ਕਹਿੰਦੇ ਬਸ ਲੈਣ ਦੇਣ ਵਾਲੀ ਕਰਦੇ ਹੁੰਦੇ ਆ ਜੀ। ਬਾਕੀ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਤੁਸੀਂ ਬਾਈ ਨਾਲ ਫੋਨ ਕਰਕੇ ਕੰਟੈਕਟ ਕਰ ਸਕਦੇ ਜੀ, ਨੰਬਰ ਤੁਹਾਨੂੰ ਬਾਈ ਦਾ ਲਾ ਦਿਆਂਗੇ। ਹਾਂਜੀ, ਆਹ ਵੈੜ ਜੀ।
ਇਹ ਪੰਜ ਮਹੀਨਿਆਂ ਦੀ ਗੱਭਣ ਆ ਜੀ।
ਪੰਜ ਮਹੀਨਿਆਂ ਦੀ ਗੱਭਣ ਹੈ ਜੀ।
ਮੁੱਲ ਇਹਦਾ ਅੜਤਾਲੀ ਹਜ਼ਾਰ ਹੈ।
ਅੜਤਾਲੀ ਹਜ਼ਾਰ ਰੁਪਏ ਮੁੱਲ ਹੈ ਜੀ। ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ ਤੁਸੀਂ, ਕਿੱਡੀ ਝੋਲੀ ਦਿਸਦੀ ਹੈ ਵੈੜ ਦੀ ਹੁਣੇ ਹੀ। ਬਹੁਤ ਚੰਗੇ ਕੱਦ ਕਾਠ ਦੀ ਵੱਛੀ ਹੈ ਜੀ। ਮੰਨ ਲਓ ਜੀ। ਥੋੜਾ ਨਾ ਕਈ ਵਾਰੀ ਪਸ਼ੂ ਡਰ ਜਾਂਦਾ ਉੱਪਰੇ ਬੰਦੇ ਤੋਂ। ਮਾੜਾ ਮਾਰਿਓ ਹੱਥ ਥਣ ਚੈੱਕ ਕਰਾ ਦਈਏ ਜੀ ਸਵਾਰ ਕੇ। ਦੇਖੋ ਜੀ। ਉਹ ਦੋਸਤੋ, ਇਹ ਛੇ ਨਗ ਸੀ, ਤੁਹਾਨੂੰ ਡਿਟੇਲ ਜਾਣਕਾਰੀ ਦਵਾਤੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਲਿਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।